ਨਹੀਂ ਚਲੋ, ਉਹ ਤਾਂ ਉੱਥੇ ਠੀਕ ਹੈ ਮੈਡਮ ਜੀ, ਚੰਗਾ, ਧੰਨਵਾਦ ਤੁਹਾਡਾ। ਇਹਦੇ ਦੋ ਬੱਚੇ, ਇੱਕ ਬੱਚੀ ਹੈ ਵਿਚਾਰੀ ਛੋਟੀ ਜੀ, 7 ਸਾਲਾਂ ਦੀ ਹੈ, ਤੇ ਇੱਕ ਬੇਟਾ ਹੈ ਸੰਦੀਪ, ਇਹ 8 ਸਾਲਾਂ ਦਾ ਹੈ। ਇਹ ਕਿਸੇ ਦੇ ਘਰੇ ਬੈਠੇ ਹੋਏ ਆ ਵਿਚਾਰੇ। ਇਹਨਾਂ ਦੇ ਕੋਈ ਪ੍ਰਸ਼ਾਸਨ ਨੇ ਕੋਈ ਮਦਦ ਜਾਂ ਕੋਈ ਮਤਲਬ ਕਿਸੇ ਤਰ੍ਹਾਂ ਦਾ ਕੋਈ ਹੈ ਨਾ ਕੋਈ, ਉੱਥੇ ਤਾਲੇ ਲੱਗੇ ਪਏ, ਘਰੇ ਵੀ ਕੋਈ ਹੈ ਨਹੀਂਗਾ।
ਕੰਟੀਨਿਊ ਕੀਤੀ ਗਈ ਹੈ। ਜਿਹੜੀ ਬੱਚੇ ਦੀ ਪ੍ਰੋਬਲਮ ਦੇਖ ਰਹੇ ਬੱਚੇ ਇਸ ਟਾਈਮ ਇਹਨਾਂ ਦੇ ਅੱਗੇ ਗੱਲਬਾਤ ਚੱਲ ਰਹੀ ਹੈ ਸਰ, ਮੈਡਮ ਲੋਕ ਦੀ ਕੋਲ ਗਈ ਹੈ ਬਾਤ। ਅੱਗੇ ਅੱਗੇ ਸਟੈਪ ਲੈਂਗੇ, ਦੇਖੋ ਕੀ ਸਟੈਪ ਲੈਂਦੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਬਾਥਰੂਮ 'ਚ ਅਸੀਂ ਖਿੱਚ ਕੇ ਲਿਆਏ ਉਹਨੂੰ। ਇਹ ਸਾਰੀਆਂ ਸੀ, ਇਹਨਾਂ ਨੇ ਕਿਹਾ ਵੀ ਦਰਦ ਦੀ ਗੋਲੀ ਦੇ ਦਿੰਦੇ ਹਾਂ। ਅਸੀਂ ਕਿਹਾ ਨਾ ਦੋ ਨਾ, ਕੀ ਪਤਾ ਵੀ ਇਹਨੂੰ ਅੱਗੇ ਕੋਈ ਨੁਕਸਾਨ ਨਾ ਉਹ ਦਵਾਈ ਦੇ ਕੇ, ਐ ਨਹੀਂ ਸਾਨੂੰ ਪਤਾ ਕਿ ਦੇ ਕੇ ਉਹ ਕਿਹੜੀ ਚੀਜ਼ ਦੀ ਦਵਾਈ ਦੇ ਕੇ ਗਿਆ।
उसका डैडी दे के गया गोली। हाँ।
ਨਾ ਹੀ ਉਹਨੂੰ ਪਤਾ ਵੀ ਮਤਲਬ ਕੋਈ ਗਲਤ ਦਵਾਈ ਉਹਨੂੰ ਖਵਾਈ ਹੈ ਜਾਂ ਵੀ ਉਹਨੂੰ ਕੋਈ ਸਿਰ ਦਰਦ ਜਾਂ ਪੇਟ ਦਰਦ, ਸਾਨੂੰ ਕੋਈ ਚੀਜ਼ ਦਾ ਨਹੀਂ ਪਤਾ।
लड़की को कोई हाल नहीं रहा था।
ਵੀ ਉਹਦਾ ਹਾਲ ਬੁਰਾ ਸੀ ਕੁੜੀ ਦਾ। ਅਸੀਂ ਖਿੱਚ ਖਿਚਾ ਕੇ ਜਦੋਂ ਮੈਂ ਉਹਦਾ ਪੇਟ 'ਚ ਹੱਥ ਰੱਖਿਆ ਨਾ, ਤੇ ਆਹ ਚੀਜ਼ ਨੂੰ ਉਹਦੀ ਇੰਨੀ ਹਾਰਡ ਸੀਗੀ ਨਾ, ਤੇ ਮੈਂ ਕਿਹਾ ਵੀ ਇਹਦੀ ਤਾਂ ਪੇਟ ਨਾਲ ਹਾਰਡ ਕਿਉਂ ਹੈ? ਤੇ ਮੈਂ ਕਿਹਾ ਵੀ ਕੋਈ ਗੱਲ, ਕੋਈ ਰਸੌਲੀ ਹੋਵੇ, ਕੋਈ ਗੰਢ ਹੋਵੇ, ਉਹ ਅੰਡਰਗਰਾਉਂਡ ਹੋਏਗੀ, ਬਾਹਰ ਨਹੀਂ ਹੋਏਗੀ। ਅਸੀਂ ਇਹ ਸਾਰੇ ਕਹਿੰਦੇ ਨਾ ਵੀ ਮੇਰੇ ਉਸ ਦਿਨ ਬਹੁਤ ਤਬੀਅਤ ਖਰਾਬ ਸੀ।
ਮੈਂ ਡਿਸਟਰਬ ਨਾ ਕਰੋ।
ਤੇ ਉਹ ਕਹਿ ਕੇ ਤੇ ਅਸੀਂ ਘਰੇ ਮੈਂ ਚਲੇ, ਉਹ ਮਗਰੋਂ ਫਿਰ ਇਹ ਹਸਪੀਟਲ ਵਗੈਰਾ ਤੇ ਲੈ ਗਏ। ਦੇਣੀ ਜਾ ਕੇ।
ਸਤਿ ਸ਼੍ਰੀ ਅਕਾਲ ਸਰ, ਡੀਸੀ ਦਫ਼ਤਰ ਤੋਂ ਗੱਲ ਹੋ ਰਹੀ ਹੈ ਮੁਕਤਸਰ ਜੀ? ਹਾਂਜੀ, ਮੈਂ ਰਿਪਬਲਿਕਨ ਪਾਰਟੀ ਆਫ ਇੰਡੀਆ ਤੋਂ ਸੂਬਾ ਪ੍ਰਧਾਨ ਗੱਲ ਕਰ ਰਿਹਾ, ਕੁਲਵੰਤ ਸਿੰਘ ਭਾਈ ਕਾਕੇ ਜੀ। ਇੱਕ ਕੱਲ੍ਹ ਮੰਦਭਾਗੀ ਘਟਨਾ ਨਿੰਦਣਯੋਗ ਜੋ ਹੈਗੀ 8 ਨੰਬਰ ਵਾਰਡ ਮਲੋਟ ਸ਼ਹਿਰ ਦੇ ਵਿੱਚ ਹੋਈ ਹੈ ਕਿ ਸ਼ੋਸ਼ਣ ਹੋਇਆ ਸੀ ਲੜਕੀ ਦਾ, ਤੁਹਾਡੇ ਧਿਆਨ 'ਚ ਹੋਣਾ ਸਰ, ਹੈ ਨਾ? ਹਾਂਜੀ, ਮੈਂ ਉਹਨਾਂ ਦੇ ਘਰੇ ਬੈਠਾ ਹੋਇਆ ਸੀਗਾ, ਕੁੜੀ ਲੜਕੀ ਤਾਂ ਹੈਗੀ ਜੋ ਹਸਪੀਟਲ ਹੈਗੀ ਜੀ, ਤੇ ਪੁਲਿਸ ਨੇ FIR ਦਰਜ ਵੀ ਕੀਤੀ ਹੈਗੀ ਹੈ, ਸਿਟੀ ਮਲੋਟ ਨੇ, ਹਰਪ੍ਰੀਤ ਸਿੰਘ ਨੇ। ਤੇ ਜੇ ਡੀਸੀ ਸਾਹਿਬ ਨਾਲ ਗੱਲ ਹੋ ਸਕੇ ਤਾਂ ਮੇਰੀ ਕਰਵਾ ਦਿਓ ਪਲੀਜ਼। ਡੀਸੀ ਸਾਹਿਬ ਫੋਨ ਅਟੈਂਡ ਨਹੀਂ ਕਰ ਰਹੇ ਮੇਰਾ। ਹਾਂ, ਜੇ ਕੋਈ ਹੈ ਨਾਲ ਤਾਂ ਕੋਈ ਲਾਈਨ ਤੇ ਲੈ ਕੇ ਜਾਂ ਕਿਸ ਤਰ੍ਹਾਂ ਪ੍ਰੋਪਰ ਮੇਰੀ ਗੱਲ ਹੋ ਜੇ। ਹਾਂ, ਮਾੜਾ ਮੈਸੇਜ ਆ ਹੀ ਗਿਆ ਫੋਨ ਮੇਰੇ ਹਿਸਾਬ ਨਾਲ। ਨਹੀਂ, ਇਹ ਤਾਂ ਹੋਰ ਕਿਸੇ ਦਾ ਆ ਰਿਹਾ। ਤੁਸੀਂ ਲਵਾਓ ਮਾੜਾ ਮੈਸੇਜ। ਹਾਂ, ਠੀਕ ਹੈ।
ਹਾਂਜੀ ਸਰ, ਜੋ ਮਲੋਟ ਹਾਦਸਾ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਲੇਡੀ ਕੁੜੀ ਦੇ ਬਾਰੇ?
ਮਲੋਟ ਦੇ ਵਿੱਚ, ਸ਼ਹਿਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਜੋ 8 ਨੰਬਰ ਵਾਰਡ ਦੇ ਵਿੱਚ ਸਾਨੂੰ ਮੀਡੀਆ ਰਾਹੀਂ ਪਤਾ ਲੱਗਿਆ। ਪਰ ਉਹਨਾਂ ਮੀਡੀਆ ਦਾ ਮੈਂ ਮਲੋਟ ਮੀਡੀਆ ਜਿੰਨਾ ਵੀ ਹੈਗਾ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਹਮੇਸ਼ਾ ਵੀ ਮਲੋਟ ਸ਼ਹਿਰ ਦੀ ਔਰ ਪੰਜਾਬ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਆ। ਮੀਡੀਆ ਰਾਹੀਂ ਸਾਨੂੰ ਪਤਾ ਲੱਗਿਆ ਕਿ ਇੱਕ ਬਹੁਤ ਵੱਡੀ ਜਿਹੜੀ ਨਿੰਦਣਯੋਗ ਜਿਹੜੀ ਘਟੀਆ ਹਰਕਤ ਬੇਮੂਰਖ ਆਦਮੀ ਨੇ ਕੀਤੀ ਹੈ। 13 ਸਾਲ ਦੀ ਬੇਟੀ ਹੈ, ਉਹਦੇ ਨਾਲ 8 ਨੰਬਰ ਵਾਰਡ ਦੇ ਵਿੱਚ ਸ਼ੋਸ਼ਣ ਹੋਇਆ। ਅੱਜ ਮੈਂ ਉਹਦੇ ਪਰਿਵਾਰ ਦੇ ਵਿੱਚ ਉੱਥੇ ਪਹੁੰਚਿਆ ਸੀਗਾ, ਕਿਉਂਕਿ ਉਹਨਾਂ ਦੀ ਮਾਂ ਤਾਂ ਹੈ ਨਹੀਂ ਕਿ ਬੱਚੇ ਛੋਟੇ ਹੈ, ਤੇ ਅੱਜ ਹਸਪੀਟਲ ਦੇ ਵਿੱਚ ਇੱਥੇ ਜਿਹੜੀ ਹੈਗੀ ਉਹ ਐਡਮਿਟ ਕਰਾਈ ਗਈ ਸੀ ਬੇਟੀ ਨੂੰ। ਉਹਦਾ ਪਤਾ ਲੈਣ ਲਈ ਅਸੀਂ ਪਹੁੰਚੇ ਤਾਂ ਜਦੋਂ ਵੇਖਿਆ ਹਾਲਾਤ ਜੋ ਹੈਗੇ ਬਹੁਤ ਗੰਭੀਰ ਹੈਗੇ ਆ, ਤੇ ਨਾਲ ਉਹਦਾ ਬ੍ਰਦਰ ਹੈਗਾ ਜਿਹੜਾ, ਉਹ ਵੀ ਇੱਥੇ ਐਡਮਿਟ ਹੈਗਾ। ਔਰ ਮੇਰੀ ਡੀਸੀ ਸਾਹਿਬ ਨਾਲ ਤਾਂ ਨਹੀਂ ਗੱਲ ਹੋਈ, ਏਡੀਸੀ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਪੂਰੀ ਡੂੰਘਾਈ ਨਾਲ ਜਾਂਚ ਕਰਕੇ ਔਰ ਬੱਚਿਆਂ ਦੀ ਜਿਹੜੀ ਹੈਗੀ ਮਦਦ ਹੈਗੀ ਹੈ, ਮਦਦ ਵਾਸਤੇ ਵੀ ਮੈਂ ਗੁਹਾਰ ਲਾਈ ਹੈ ਵੀ ਬੱਚੇ ਜਿਹੜੇ ਛੋਟੇ ਹੈਗੇ ਉਹਨਾਂ ਦੀ ਮਦਦ ਵੀ ਕੀਤੀ ਜਾਵੇ। ਔਰ ਮੈਂ ਆਪਦੇ ਵੱਲੋਂ ਵੀ ਉਹਨਾਂ ਦੀ ਮਦਦ ਕਰੂੰਗਾ। ਔਰ ਮਾਨਨੀ ਸ਼੍ਰੀ ਰਾਮਦਾਸ ਅਠਾਵਲੇ ਜੀ, ਜੋ ਭਾਰਤ ਸਰਕਾਰ ਦੇ ਵਿੱਚ ਕੇਂਦਰੀ ਮੰਤਰੀ ਹੈ, ਉਹਨਾਂ ਦੇ ਧਿਆਨ ਦੇ ਵਿੱਚ ਫੋਨ ਲਿਆ ਕੇ ਮਾਮਲਾ ਜਿਹੜਾ ਮੈਂ ਲਿਆਂਦਾ ਹੈਗਾ ਤੇ ਬੇਟੀ ਦੀ ਜਿਹੜੀ ਹੈਗੀ ਹੈ, ਬੱਚਿਆਂ ਦੀ ਜਿਹੜੀ ਹੈਗੀ ਹੈ, ਕੋਈ ਉਹਨਾਂ ਦੀ ਮਦਦ ਹੈਗੀ ਹੈ, ਉੱਧਰੋਂ ਵੀ ਕਰਾਵਾਂਗੇ। ਤੇ ਬੜੀ ਬੜੀ ਨਿੰਦਣਯੋਗ ਕਹਿ ਦਈਏ ਹਰਕਤ ਕੀਤੀ ਹੈ ਬੇਮੂਰਖ ਨੇ। ਇਹਨੂੰ ਇੱਕ ਸਜ਼ਾ ਨਹੀਂ, ਇਹਨੂੰ ਕੋਈ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਵਾਰ-ਵਾਰ ਸਾਡੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਵਾਰ-ਵਾਰ ਸ਼ੋਸ਼ਣ ਜਿਹੜਾ ਲੜਕੀਆਂ ਦੇ ਨਾਲ ਹੋ ਰਿਹਾ, ਇਹ ਬਹੁਤ ਜ਼ਿਆਦਾ ਜਿਹੜਾ ਇਹ ਬੜਾ ਜ਼ਿਆਦਾ ਹੀ ਕਹਿ ਦਈਏ ਵੀ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋ ਰਿਹਾ। ਪਿੱਛੇ ਮਰਾਣੇ, ਲੁਧਿਆਣੇ, ਹੋਰ ਵੀ ਵਾਰ ਸਾਡੇ ਕੋਲ ਕੇਸ ਬਹੁਤ ਆਏ ਆ ਸ਼ਹਿਰਾਂ ਦੇ ਵਿੱਚ, ਇਹ ਬੜੀ ਨਿੰਦਣਯੋਗ ਹੈਗੀ ਹੈ। ਇਹਨਾਂ ਨੂੰ ਇੱਕ ਜਿਹੜਾ ਇਹੋ ਜਿਹੀ ਹਰਕਤ ਕੋਈ ਬੰਦਾ ਜਦੋਂ ਕਰਦਾ ਹੈ, ਜਿਹੜਾ ਵਿਅਕਤੀ ਕਰਦਾ, ਉਹਨੂੰ ਸਜ਼ਾ ਨਹੀਂ, ਉਹਨੂੰ ਇੱਕ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਤੇ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਔਰ ਸਾਰੀ ਸਾਡੀ ਪ੍ਰੋਪਰ ਗਰਸੇ ਆਪਣੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਔਰ ਸਾਡੇ ਮਲੋਟ ਦੀ ਜਿਹੜੀ ਟੀਮ ਹੈਗੀ ਇੱਥੇ ਨਾਲ ਆ ਪਹੁੰਚੀ ਹੈ। ਤੇ ਅੱਜ ਅਸੀਂ ਬੇਟੀ ਦਾ ਜਿਹੜਾ ਪਤਾ ਲਿਆ ਹੈਗਾ, ਬੇਟੀ ਠੀਕ ਹੈਗੀ ਹੈ, ਕੁਛ ਹਾਲਾਤ ਠੀਕ ਹੈਗੇ ਅੱਗੇ ਪਹਿਲਾਂ ਨਾਲੋਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।